ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ, ਮੇਰੀ wife madam Gurdeep Kaur ji, Senior vice president M C Kharar.
M C. Kharar.
ਅਸੀਂ ਸਾਰਿਆਂ ਤੋਂ ਪਹਿਲਾਂ ਤਾਂ ਆਪਣੇ ਵਾਰਡ ਵਾਸੀਆਂ ਨੂੰ ਅਤੇ ਖਰੜ ਵਾਸੀਆਂ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਜੋ ਤਿਉਹਾਰ ਆ, ਅ, ਆਪਸੀ ਭਾਈਚਾਰੇ ਦਾ ਅਤੇ ਮਿਲਵਰਤਨ ਦਾ ਤਿਉਹਾਰ ਆ। ਅਸੀਂ ਚਾਹੁੰਦੇ ਹਾਂ ਵੀ ਅ- ਅਸੀਂ ਸਾਰੇ ਆਪਸ ਦੇ ਵਿੱਚ ਮਿਲ ਕੇ ਪਿਆਰ ਨਾਲ ਇੱਦਾਂ ਹੀ ਤਿਉਹਾਰ ਮਨਾਈਏ ਅਤੇ ਪਰਮਾ ਅਤੇ ਇਹ ਵੀ ਉਮੀਦ ਕਰਦੇ ਹਾਂ ਕਿ ਆਪਾਂ ਸਾਰੇ ਹੀ ਇਸ ਨੂੰ ਪ੍ਰਦੂ- ਪ੍ਰਦੂਸ਼ਣ ਰਹਿ- ਰਹਿਤ ਅ, ਦੀਵਾਲੀ ਮਨਾਈਏ, ਤਾਂ ਕਿ ਪਟਾਕੇ ਆਦਿ ਤੋਂ ਜਿੰਨਾ ਬਚ ਸਕੇ ਬਚੀਏ। ਅਤੇ ਮੈਂ ਇਹੀ ਸਾਰਿਆਂ ਨੂੰ ਅਪੀਲ ਕਰਦਾ ਵੀ ਇਹ ਬਹੁਤ ਵਧੀਆ ਗੱਲ ਹੋਊਗੀ, ਕਿਉਂਕਿ ਪੋਲਿਊਸ਼ਨ ਬਹੁਤ ਜ਼ਿਆਦਾ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ, ਆਪਾਂ ਪਟਾਕਿਆਂ ਤੋਂ ਅ, ਘੱਟ ਤੋਂ ਘੱਟ ਇਹਨਾਂ ਦੀ ਵਰਤੋਂ ਕਰੀਏ। ਹਾਂਜੀ, ਇਹ ਵੀ ਜਿਹੜੀ ਗੱਲ ਆਪਾਂ ਕਰਦੇ ਹਾਂ ਨਾ ਵੀ ਆਪਾਂ ਆਪਣਾ ਘਰ ਵੀ ਸਾਫ਼ ਕਰਦੇ ਹਾਂ ਅਤੇ ਆਲਾ ਦੁਆਲਾ ਵੀ ਆਪਾਂ ਸਾਫ਼ ਰੱਖੀਏ, ਕਿਉਂਕਿ ਜੋ ਆਪਣੇ ਕਮੇਟੀ ਵੱਲੋਂ ਅ, ਸਫਾਈ ਸੇਵਕ ਲਾਏ ਜਾਂਦੇ ਆ, ਉਹ ਤਕਰੀਬਨ ਸਾਰੀ ਵਾਰਡ ਦੇ ਵਿੱਚ ਘੁੰਮਦੇ ਤਾਂ ਹੈ, ਪਰ ਫਿਰ ਵੀ ਉਹਨਾਂ ਉਹ ਕਾਫੀ ਨਹੀਂ ਹੁੰਦੇ। ਅਸੀਂ ਸਾਰੇ ਹੀ ਆਪਣੇ ਮੁਹੱਲਾ ਨਿਵਾਸੀਆਂ ਨੂੰ ਅਤੇ ਸਾਰੇ ਖਰੜ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਆਪਣੇ ਘਰ ਦਾ ਘੱਟੋ ਘੱਟ ਆਪਣੇ ਘਰ ਦੇ ਨੇੜੇ ਤੇੜੇ ਆਪਣਾ ਘਰ ਦੇ ਅੱਗਾ ਸਾਰਾ ਸਾਫ਼ ਸੁਥਰਾ ਰੱਖੀਏ, ਤਾਂ ਕਿ ਜੇ ਹਰੇਕ ਬੰਦਾ ਆਪਣੀ ਜ਼ਿੰਮੇਵਾਰੀ ਕਰੇ, ਇਸ ਤਰ੍ਹਾਂ ਸਾਰੇ ਸ਼ਹਿਰ ਬਹੁਤ ਸਾਫ਼ ਸੁਥਰਾ ਹੋ ਸਕਦਾ। ਅਤੇ ਅਸੀਂ ਆਪਣੇ ਵੱਲੋਂ ਜਿੰਨੇ ਵੀ ਵੱਧ ਤੋਂ ਵੱਧ ਆਪਣੀ ਵਾਰਡ ਦੇ ਕੰਮ ਹੋ ਸਕੇ ਉਨੇ ਕਰਾਏ ਆ, ਪਰੰਤੂ ਫਿਰ ਵੀ ਅ, ਬਹੁਤ ਸਾਰੇ ਕੰਮ ਸਾਡੇ ਰਹਿ ਜਾਂਦੇ ਆ। ਅਤੇ ਮੈਂ ਆਪਣੇ ਜਿਹੜੇ ਕੰਮ ਸਾਡੇ ਰਹਿ ਗਏ, ਉਹਨਾਂ ਨੂੰ ਅਸੀਂ ਬਹੁਤ ਛੇਤੀ ਨੇਪਰੇ ਚਾੜਾਂਗੇ। ਪਰ ਫਿਰ ਵੀ ਮੈਂ ਸਾਰੇ ਵਾ- ਅ, ਆਪਣੇ ਵਾਰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਸਾਤੇ ਊਣਤਾਈਆਂ ਰਹਿ ਗਈਆਂ, ਉਹ ਵੀ ਅਸੀਂ ਆਪਣੇ ਪੂਰੀ ਕ- ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਬਹੁਤ ਸਾਰੇ ਸਾਡੇ ਕੰਮ ਹੋ ਵੀ ਚੁੱਕੇ ਆ, ਜਿਸ ਤਰ੍ਹਾਂ ਸਾਡੇ ਆਹ ਨਾਲੇ ਇੱਕ ਪਾਰਕ ਬਣ ਰਿਹਾ ਅਤੇ ਇੱਕ ਸ਼ਿਵਜੋਤ ਦੇ ਵਿੱਚ ਵੀ ਪਾਰਕ ਬਣ ਰਿਹਾ, ਅਤੇ ਇਸ ਤਰ੍ਹਾਂ ਹੀ ਇੱਕ ਟਿਊਬਵੈੱਲ ਸਾਡਾ ਹੁਣ ਛੇਤੀ ਹੀ ਇਹਦੇ ਵਿੱਚ ਮਿਊਨਿਸਪਲ ਕਮੇਟੀ ਦਫ਼ਤਰ ਪੁਰਾਣੇ ਦੇ ਵਿੱਚ ਲੱਗਣਾ ਸ਼ੁਰੂ ਹੋਵੇਗਾ।
ਟਿਊਬਵੈੱਲ।
ਇਸ ਤਰ੍ਹਾਂ ਇੱਕ ਟਿਊਬਵੈੱਲ ਹੋਰ ਔਜਲੇ ਦੇ ਵਿੱਚ ਵੀ ਲੱਗਣਾ, ਜਿੱਥੇ ਕਿ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਸਾਨੂੰ ਉੱਥੇ ਜਗ੍ਹਾ ਮਿਲ ਜਾਵੇ। ਇ- ਇਸ ਤਰ੍ਹਾਂ ਇੱਕ ਟਿਊਬਵੈੱਲ ਅਸੀਂ ਪਹਿਲਾਂ ਲਵਾ ਚੁੱਕੇ ਹਾਂ, ਅ, ਕਿਉਂਕਿ ਵਾਸੀਆਂ ਅ, ਵਾਰਡ ਵਾਸੀਆਂ ਦੇ ਮੁਸ਼ਕਲਾਂ ਬਹੁਤ ਜ਼ਿਆਦਾ ਸਨ ਅਤੇ ਇੱਕ ਦੋ ਮੁਸ਼ਕਲਾਂ ਹੋਰ ਵੀ ਆ ਜਿਹੜੀਆਂ ਮੇਨ ਰਹਿੰਦੀਆਂ, ਅਤੇ ਜੇ ਪਰਮਾਤਮਾ ਨੇ ਕਿਰਪਾ ਕਰੀ ਅਸੀਂ ਉਹ ਵੀ ਪੂਰੀਆਂ ਕਰ ਦੂਰ ਕਰ ਦਾਂਗੇ। ਅਤੇ ਮੈਂ ਮਹੱਲਾ ਨਿਵਾਸੀਆਂ ਨੂੰ ਫੇਰ ਦੁਬਾਰਾ ਤੋਂ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਵਧਾਈਆਂ ਦਿੰਦਾ। ਧੰਨਵਾਦ।